ਹੈਲੋ ਫਰੈਂਡਸ, ਰਾਧੇ ਰਾਧੇ ਜੀ। ਅੱਜ ਮੈਂ ਬਣਾਉਣ ਲੱਗੀ ਹਾਂ ਪਲਾਜ਼ੋ ਫੁੱਲ ਲਾਸਟਿਕ ਵਾਲਾ।
ਹਾਂਜੀ, ਇਹ ਮੈਂ ਤੇਰਾਂ ਇੰਚ ਲੈ ਲਈ ਵੀ ਲਾਸਟਿਕ ਤੇ ਮੈਂ ਇਹਨੂੰ ਪਾਉਣਾ ਹੈ ਇਹਦੇ ਵਿੱਚ।
ਫੁੱਲ ਲਾਸਟਿਕ ਵਾਲਾ ਪਲਾਜ਼ੋ ਬਣਾਉਣ ਲਈ ਸਭ ਤੋਂ ਪਹਿਲੇ ਮੈਂ ਇਲਾਸਟਿਕ ਕੱਟ ਕੀਤੀ ਹੈ, ਜਿਹਦੀ ਟੋਟਲ ਲੈਂਥ ਛੱਬੀ ਇੰਚ ਹੈ। ਇਸ ਨੂੰ ਮੈਂ ਸੈਂਟਰ ਵਿੱਚੋਂ ਸਟਿਚ ਕੀਤਾ ਹੈ।
ਸਭ ਤੋਂ ਪਹਿਲਾਂ ਇਸ ਨੂੰ ਸਟਿਚ ਕਰ ਜਾਣਾ
ਸੈਂਟਰ ਵਿੱਚੋਂ ਸੈਂਟਰ ਵਿੱਚ ਇਸ ਨੂੰ ਪਹਿਲੇ ਪੱਕਾ ਕੀਤਾ ਹੈ ਦੋ ਤਿੰਨ ਸਟਿਚ ਲਗਾ ਕੇ।
ਇਸ ਤਰ੍ਹਾਂ ਕਰਕੇ ਉੱਪਰ ਨੀਚੇ ਰੱਖ ਕੇ।
ਇਸ ਨੂੰ ਸੈਂਟਰ ਵਿੱਚ ਦੋ ਤਿੰਨ ਸਟਿਚ ਲਗਾ ਕੇ ਪੱਕਾ ਕਰ ਲਿਆ ਹੈ। ਉਸ ਤੋਂ ਬਾਅਦ ਇਹ ਪਲਾਜ਼ੋ ਲਿਆ ਹੈ। ਪਲਾਜ਼ੋ ਨੂੰ ਸਭ ਤੋਂ ਪਹਿਲੇ ਟੋਪ ਤੋਂ ਇੱਕ ਸਿਲਾਈ ਲਗਾਉਣੀ ਹੈ ਫੋਲਡਿੰਗ ਦੀ, ਜਿਹਦੇ ਨਾਲ ਕਿ ਇਸ ਨੂੰ ਸਾਨੂੰ ਫੋਲਡ ਕਰਨ ਵਿੱਚ ਕੋਈ ਦਿੱਕਤ ਨਾ ਹੋਵੇ। ਇਸ ਦੇ ਵਿੱਚ ਇਲਾਸਟਿਕ ਪਾ ਕੇ ਫਿਰ ਇਹਦੇ 'ਤੇ ਸਟਿਚਿੰਗ ਕਰਨੀ ਸ਼ੁਰੂ ਕਰਨੀ ਹੈ। ਇਹ ਸਟਿਚਿੰਗ ਜਿਹੜੀ ਹੈ ਅਸੀਂ ਪੂਰੇ ਰਾਊਂਡ ਵਿੱਚ ਲਗਾਉਣੀ ਹੈ। ਤਾਂ ਤੁਸੀਂ ਦੇਖੋਗੇ ਕਿ ਮੈਂ ਇਹ ਸਟਿਚ ਲਗਾਉਣੀ ਸ਼ੁਰੂ ਕੀਤੀ ਹੈ ਔਰ ਮੈਂ ਕਿਸ ਤਰ੍ਹਾਂ ਇਹ ਸਟਿਚਿੰਗ ਕਰ ਰਹੀ ਹਾਂ।
ਮਗਰ ਮਗਰ ਹੀ ਘੁੰਮੀ ਜਾਣਾ।
ਬਿਲਕੁਲ ਇਕੁਅਲ ਕਰਕੇ ਐਨ ਬਰਾਬਰ ਇਹ ਸਟਿਚ ਪੂਰੀ ਕਰਨੀ ਹੈ ਤੁਸੀਂ, ਕੋਈ ਇਹਦੇ ਵਿੱਚ ਵਲ ਨਹੀਂ ਆਉਣਾ ਚਾਹੀਦਾ। ਇਹ ਦੇਖੋਗੇ ਤੁਸੀਂ, ਬਿਲਕੁਲ ਵਧੀਆ ਜਿਹੇ ਢੰਗ ਨਾਲ ਇਹ ਸਟਿਚਿੰਗ ਲੱਗ ਗਈ ਹੈ। ਇਸ ਨੂੰ ਖਿੱਚ ਕੇ ਲਗਾਉਣਾ ਹੈ। ਜਿਹੜੀ ਸਿਲਾਈ ਹੈ, ਤੁਸੀਂ ਜਦੋਂ ਇਲਾਸਟਿਕ ਘੱਟ ਹੋਣ ਲੱਗੇ ਤਾਂ ਇਸਨੂੰ ਖਿੱਚ ਕੇ ਬਾਹਰ ਨੂੰ ਕੱਢ ਲੈਣਾ ਹੈ ਅਤੇ ਕੱਪੜੇ ਨੂੰ ਬਿਲਕੁਲ ਚੌਕਸ ਰੱਖ ਕੇ ਇਹਦੇ 'ਤੇ ਸਟਿਚਿੰਗ ਕਰਨੀ ਹੈ।
ਲਾਸਟ ਵਿੱਚ ਇਹਨੂੰ ਖਿੱਚ ਕੇ ਜਿਹੜੇ ਇਹਦੇ ਗੈਦਰ ਹੈ ਸਾਰੇ ਤੁਸੀਂ ਬਰਾਬਰ ਕਰ ਲੈਣੇਗੇ।
ਇਸ ਤਰ੍ਹਾਂ ਨਾਲ ਇਹਨੂੰ ਫੈਲਾ ਲੈਣਾ ਗਾ, ਜਿਹਦੇ ਨਾਲ ਕਿ ਸਾਰਾ
ਵਾਲ ਜਿਹੜੇ ਹੈ ਲਾਸਟਿਕ ਨੂੰ ਸਾਰਾ ਖਿੱਚਣਾ ਹੈ, ਖਿੱਚ ਕੇ ਐਨ ਬਿਲਕੁਲ ਬਰਾਬਰ ਕਰ ਲੈਣੇਗੇ ਵਾਲ, ਜਿਹੜਾ ਆਸਣ ਨਾਲ ਆਸਣ ਸਾਡਾ ਮੈਚ ਕਰ ਜਾਵੇ।
ਵਲ ਤੁਹਾਡੇ ਬਿਲਕੁਲ ਬਰਾਬਰ ਆ ਜਾਣ।
ਆਸਣ ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ, ਆਸਣ ਬਿਲਕੁਲ ਬਰਾਬਰ ਹੋਵੇ।
ਠੀਕ ਹੈ, ਉਸ ਤੋਂ ਬਾਅਦ
ਉਸ ਤੋਂ ਬਾਅਦ ਇਸ ਦੇ ਵਾਲ ਜਦੋਂ ਐਨ ਬਿਲਕੁਲ ਬਰਾਬਰ ਹੋ ਜਾਣ ਤਾਂ ਇਸ ਦੇ ਉੱਪਰ ਇੱਕ ਟੋਪ ਸਟਿਚ ਲਗਾਉਣੀ ਗੀ ਤੁਸੀਂ। ਇਹ ਜਿਹੜੀ ਸਟਿਚਿੰਗ ਹੈ ਖਿੱਚ ਕੇ ਲਗਾਉਣੀ ਗੀ, ਕਿਉਂਕਿ ਨੀਚੇ ਲਾਸਟਿਕ ਹੈ। ਜੇਕਰ ਤੁਸੀਂ ਨਹੀਂ ਖਿੱਚੋਗੇ ਤਾਂ ਇਹ ਵਲ ਠੀਕ ਨਹੀਂ ਆਉਂਗੇ। ਤੁਸੀਂ ਇਸ ਨੂੰ ਖਿੱਚ ਕੇ ਸਟਿਚਿੰਗ ਲਗਾਉਣੀ ਹੈ ਐਨ ਵਧੀਆ ਜਿਹੇ ਢੰਗ ਨਾਲ। ਇਹ ਮੇਰੀ ਜਿਹੜੀ ਸਟਿਚਿੰਗ ਹੈ ਬਿਲਕੁਲ ਵਧੀਆ ਜਿਹੇ ਢੰਗ ਨਾਲ ਲੱਗ ਗਈ ਹੈ ਅਤੇ ਇਹ ਲਾਸਟਿਕ ਪਲਾਜ਼ੋ ਵਿੱਚ ਪੈ ਗਈ ਹੈ ਅਤੇ ਤੁਸੀਂ ਦੇਖੋਗੇ ਕਿੰਨਾ ਵਧੀਆ ਪਲਾਜ਼ੋ ਦੇ ਵਲ ਆ ਗਏ ਹੈ ਔਰ ਬਹੁਤ ਸੋਹਣੀ ਲਾਸਟਿਕ ਪਈ ਹੈ।
ਵਧੀਆ ਜਿਹੇ ਢੰਗ ਨਾਲ।
Thank you friends.